ਦਰਿਆਵਾਂ ਦੀ ਪੰਜਾਬੀ ਚਾਰ ਖਾਨੇ ਵਾਂਗ ਵੰਡੀ, ਪੰਜ ਦਰਿਆਵਾਂ ਦੀ ਪੰਜਾਬੀ ਚਾਰ ਖਾਨੇ ਵਾਂਗ ਵੰਡੀ। ਪਾਕਿਸਤਾਨ, ਹਰਿਆਣਾ, ਹਿਮਾਚਲ ਵੱਡ ਬੋਲੀ ਦੀ ਕੰਢੀ। ਪਾਕਿਸਤਾਨ, ਹਰਿਆਣਾ, ਹਿਮਾਚਲ ਵੱਡ ਬੋਲੀ ਦੀ ਕੰਢੀ। ਹਾਏ ਪੂੰਝੇ ਜਿੱਡਾ ਪੰਜਾਬ ਰਹਿ ਗਿਆ, ਜਾਏ ਹਕੂਮਤ ਛੱਡੀ ਬਣਾ ਤੀ ਬੁੱਚੜਾਂ ਨੇ। ਬੋਲੀ ਲੋਕਾਂ ਦੀ ਮੰਡੀ ਬਣਾ ਤੀ ਬੁੱਚੜਾਂ ਨੇ। ਬੋਲੀ ਲੋਕਾਂ ਦੀ ਮੰਡੀ ਬਣਾ ਤੀ ਬੁੱਚੜਾਂ ਨੇ। ਅਮੀਰ ਬੋਲੀ ਬਣਾਉਣੀ ਪੰਜਾਬੀ ਨਹੀਂ ਨਿਮਾਣੀ ਰਹਿਣੀ। ਅਮੀਰ ਬੋਲੀ ਬਣਾਉਣੀ ਪੰਜਾਬੀ ਨਹੀਂ ਨਿਮਾਣੀ ਰਹਿਣੀ। ਸੰਸਕ੍ਰਿਤ ਤੋਂ ਵੱਧ ਸਰਦਾਰੀ ਡਿਸਕੋ ਦੇ ਸੰਖੈਣੀ। ਸੰਸਕ੍ਰਿਤ ਤੋਂ ਵੱਧ ਸਰਦਾਰੀ ਡਿਸਕੋ ਦੇ ਸੰਖੈਣੀ। ਸੰਗਰਾਮਾਂ ਦੀ ਰਹੀ ਲੜਾਕੂ, ਇਹਨੇ ਤੜੀ ਨਿਸੈਣੀ ਗਿੱਧੇ ਭੰਗੜੇ 'ਚ।
ਬੋਲੀ ਪੈਣੀ ਗਿੱਧੇ ਭੰਗੜੇ 'ਚ।
ਇਹ ਬੋਲੀ ਹੈ ਪੈਣੀ ਗਿੱਧੇ ਭੰਗੜੇ 'ਚ। ਇਹ ਬੋਲੀ ਹੈ ਪੈਣੀ ਗਿੱਧੇ ਭੰਗੜੇ 'ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਥੇ ਪਿੰਡ ਹਰੀਕੇ ਕਲਾਂ ਵਿੱਚ ਮੈਡੀਕਲ ਕੈਂਪ ਲਾਉਣ ਲਈ ਅਸੀਂ ਆਏ ਹੋਏ ਹਾਂ ਤੇ ਜੋ ਸਾਡੀ ਬਲਾਕ ਘੱਲ ਖੁਰਦ ਦੇ ਜ਼ਿਲ੍ਹਾ ਸਕੱਤਰ ਡਾਕਟਰ ਰਕੇਸ਼ ਮਹਿਤਾ ਜੀ ਦੇ ਵੱਲੋਂ ਸਾਨੂੰ ਹੁਕਮ ਹੋਇਆ ਸੀਗਾ ਵੀ ਤੁਸੀਂ ਉੱਥੇ ਸੇਵਾ ਕਰਕੇ ਆਉਣੀ ਹੈ। ਮੈਂ ਡਾਕਟਰ ਹਰਵਿੰਦਰ ਸਿੰਘ, ਬਲਾਕ ਘੱਲ ਖੁਰਦ ਦਾ ਸੀਨੀਅਰ ਮੀਤ ਪ੍ਰਧਾਨ, ਤੇ ਨਾਲ ਸਾਡੇ ਮੈਂਬਰ ਅਮਰਜੀਤ ਸਿੰਘ ਜੀ ਮਾਹਲਾ, ਉਹ ਵੀ ਸੇਵਾ ਕਰਨ ਲਈ ਆਏ ਹੋਏ ਆ। ਤੇ ਅਸੀਂ ਤਕਰੀਬਨ ਹੀ 10 ਕੁ ਵਜੇ ਤੋਂ ਸੇਵਾ ਸ਼ੁਰੂ ਕਰਤੀ ਸੀਗੀ ਤੇ ਸ਼ਾਮ ਤੱਕ ਸਾਡੀ ਸੇਵਾ ਚੱਲੂਗੀ। ਸਾਡੇ ਨਾਲ ਆਰਮੀ ਗਰੁੱਪ, ਕੋਟ ਕਰੋੜ ਭਲਾਈ ਗਰੁੱਪ, ਕੋਟ ਕਰੋੜ ਤੋਂ ਜਿਹੜਾ ਸਾਡਾ ਗਰੁੱਪ ਹੈ, ਐਂਬੂਲੈਂਸ ਉਹਨਾਂ ਦੇ ਨਾਲ ਸਾਡੀ ਸੇਵਾ ਚੱਲਦੀ ਰਹਿੰਦੀ ਹੈ। ਉਹਨਾਂ ਦਾ ਬਹੁਤ ਹੀ ਸਾਡੇ ਨਾਲ ਯੋਗਦਾਨ ਰਹਿੰਦਾ। ਕਿਤੇ ਵੀ ਲੋੜ ਪੈਂਦੀ ਹੈਗੀ ਆ, ਜਾਂ ਹੜ੍ਹ ਪੀੜਤ ਹੋਵੇ ਜਾਂ ਕੋਈ ਸਾਹਿਤਕ ਮੇਲੇ ਹੋਣ, ਇੱਥੇ ਸਾਹਿਤ ਮੇਲਾ ਹੈਗਾ ਹਰੀਕੇ ਕਲਾਂ ਵਿੱਚ। ਬਾਕੀ ਕਿਤੇ ਵੀ ਹੋਰ ਲੋੜ ਪੈਂਦੀ ਹੈਗੀ ਆ, ਸਾਡੀਆਂ ਸੇਵਾ ਚੱਲਦੀਆਂ ਰਹਿੰਦੀਆਂ। ਇਹਨਾਂ ਦੇ ਨਾਲ ਸਾਡਾ ਸਹਿਯੋਗ ਬਹੁਤ ਹੁੰਦਾ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਰਹਿੰਦੇ ਆ ਇਹ ਹੈ। ਤੇ ਕਿਸੇ ਨੂੰ ਵੀ ਹੋਰ ਦਵਾਈ ਦੀ ਲੋੜ ਪੈਂਦੀ ਹੈ ਤਾਂ ਅਸੀਂ ਸੇਵਾ ਲਈ ਤਿਆਰ ਹੈਗੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।